ਨੂਮ ਦਾ ਨਹੀਂ ਸਾਨੂੰ ਯਾਰ ਠੇਕਾ ਹੈਗਾ। ਤੂੰ ਉਹਨੂੰ ਉਰੇ ਬੁਲਾ ਕੇ ਉਹਨੂੰ ਕਹਦੇ ਥੱਲੇ ਖਾਲੀ ਕਰਾ ਰਹੇ ਨੇ ਇਹ ਰੋਡ ਤੇ ਦਾ ਕਹਦੇ।
ਨਾਮਾਂ ਦਾ ਤਾਂ ਉਹਨੂੰ ਪਤਾ ਹੀ ਹੈ, ਨਾਮਾਂ ਦਾ ਪਤਾ ਸਾਰਿਆਂ ਨੂੰ, ਤੁਹਾਡੇ ਐਸਡੀਓ ਨੂੰ ਵੀ ਪਤਾ ਹੈ, ਸਭ ਨੂੰ ਪਤਾ ਸਾਡੇ ਨਾਮਾਂ ਦਾ। ਅਸੀਂ ਨਵੇਂ ਬੰਦੇ ਥੋੜਾ, ਪੁਰਾਣੇ ਹੀ ਅਸੀਂ ਸਾਰੇ।
4 ਸਾਲ ਹੋ ਗਏ, ਇਹਦੇ ਨਾਮ ਹੀ ਨਹੀਂ ਪਤਾ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਤੁਹਾਨੂੰ ਪਤਾ ਹੈ, ਪਿਛਲੇ ਸਮੇਂ ਆਪਾਂ ਇਹਨਾਂ ਨੂੰ ਰੋਕਿਆ ਸੀ, ਦੁਬਾਰਾ ਕੰਮ ਚਲਾਇਆ ਸੀਗਾ। ਆਪਣੀਆਂ ਡਿਮਾਂਡਸ ਇਹਨਾਂ ਨੇ ਫੇਰ ਕੋਈ ਪੂਰੀਆਂ ਨਹੀਂ ਕੀਤੀਆਂ ਮੰਗਾਂ, ਫੇਰ ਇਹਨਾਂ ਨੇ ਆ ਕੇ ਕੰਮ ਚਲਾ ਲਿਆ। ਲੇਅਰ ਸਿੰਗਲ ਸੀ ਅੱਜ, ਉਸੇ ਪੁਲ ਤੇ ਇਹਨਾਂ ਨੇ ਡਬਲ ਲੇਅਰ ਫੇਰ ਕਰਤੀ ਹੈ। ਪਰ ਜਿਵੇਂ ਅਸੀਂ ਪਾਤੜਾਂ ਤੋਂ ਆ ਰਹੇ ਸੀਗੇ, ਤਾਂ ਪਾਤੜਾਂ ਤੋਂ ਆਉਂਦੇ ਦੇਖਿਆ ਅਸੀਂ ਕਿ ਇਹਨਾਂ ਨੇ ਕੰਮ ਫੇਰ ਚਲਾਤਾ ਹੋਣਾ। ਲੁੱਕ ਦੀ ਭਰੀ ਗੱਡੀ ਜਿਹੜੀ ਹੈ, ਕੰਮ ਇਹਨਾਂ ਦਾ ਬੰਦ ਕਰਾਤਾ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਟੋਲ ਪਲਾਜੇ ਤੇ ਪਹੁੰਚੋ। ਜਿਹੜੇ ਜਿਹੜੇ ਵੀਰ ਆਪਣੀ ਵੀਡੀਓ ਦੇਖ ਰਹੇ ਨੇ, ਉਹ ਘੱਗੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।